ਅੰਮ੍ਰਿਤਸਰ ਦੀ police ਕਮਿਸ਼ਨਰੇਟ police ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਦੋ ਵੱਖ-ਵੱਖ ਕੇਸਾਂ ਦੇ ਵਿੱਚ 3 ਕਿਲੋ 100 ਗ੍ਰਾਮ heroine ਬਰਾਮਦ ਕੀਤੀ ਗਈ ਹੈ ਤੇ ਪੰਜ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ। ਪਹਿਲੇ ਕੇਸ ਦੇ ਵਿੱਚ ਸੀਆਈਏ ਅੰਮ੍ਰਿਤਸਰ ਦੀ ਟੀਮ ਨੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ, ਜਿਸ ਕੋਲੋਂ 1 ਕਿਲੋ 12 ਗ੍ਰਾਮ heroine ਮਿਲੀ ਤੇ ਜਾਂਚ ਦੌਰਾਨ ਇੱਕ ਹੋਰ ਮੁਲਜ਼ਮ ਗ੍ਰਿਫਤਾਰ ਕੀਤਾ ਗਿਆ, ਜਿਸ ਕੋਲੋਂ 2 ਕਿਲੋ heroine ਮਿਲੀ। ਦੂਜੇ ਮੁਲਜ਼ਮ ਦੀ ਉਮਰ ਮਹਿਜ਼ 28 ਸਾਲ ਦੱਸੀ ਜਾ ਰਹੀ ਹੈ, ਜੋ ਖੇਤੀ ਕਰਦਾ ਹੈ, ਪਰ ਪਾਕਿਸਤਾਨ ਨਾਲ ਉਸਦੇ ਸਿੱਧੇ ਸੰਪਰਕ ਸੀ ਤੇ ਉਹ ਵਾਰ-ਵਾਰ ਆਪਣੀ ਰਿਹਾਇਸ਼ ਵੀ ਬਦਲ ਰਿਹਾ ਸੀ ਤਾਂ ਕਿ police ਤੋਂ ਬਚਿਆ ਜਾ ਸਕੇ ਤੇ ਇਸ ਲਈ ਉਸ ਤੇ ਕਦੇ ਵੀ police ਦੀ ਨਜ਼ਰ ਹੁਣ ਤੱਕ ਨਹੀਂ ਪਈ ਸੀ।
ਜਿਹੜਾ ਪਹਿਲਾ ਕੇਸ ਹੈ ਸੀਆਈਏ ਵਾਲਾ, ਉਹਦੇ 'ਚ ਇਹ ਤਲਵਿੰਦਰ ਤੋਂ ਬਾਅਦ ਅਕਿਊਜ਼ਡ ਸੁਖਦੇਵ ਨੂੰ ਅਸੀਂ ਫੜਿਆ, ਉਹਨੂੰ ਨੋਮੀਨੇਟ ਕੀਤਾ ਸੀ। ਉਹਦੇ ਤੋਂ 2 ਕਿਲੋ heroine ਬਰਾਮਦ ਕੀਤੀ ਗਈ ਹੈ। ਇਹਦੇ 'ਚ ਇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਮਗਲਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ ਔਰ ਇਹਦੀ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈਜ਼ੀਡੈਂਸ ਆ ਉਹ ਬਦਲੀ ਹੈ ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾਂ, ਉਹਨਾਂ 'ਚ ਹੀ ਆਪਣੀ ਰਿਹਾਇਸ਼ ਚੇਂਜ ਕਰਦਾ ਰਿਹਾ। ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦ 'ਚ ਸੀਗਾ, ਉਸ ਤੋਂ ਬਾਅਦ ਪਿੰਡ ਅਵਾਨ ਵਾਸੂ ਤੇ ਹੁਣ ਧਨੋਆ ਖੁਰਦ ਪੀਐਸ ਘਰਿੰਡਾ। ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰਿਹਾਇਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ। ਤੇ ਇਹ ਕਾਫੀ ਦੇਰ ਤੋਂ ਇਹ ਕੰਮ, ਇਹਦੇ ਦੱਸਣ ਮੁਤਾਬਕ ਜਿਹੜੇ ਮੁੱਢਲੀ ਪੁੱਛਗਿੱਛ 'ਚ ਆਇਆ ਕਿ ਇਹ ਕੰਮ ਕਰ ਰਿਹਾ। ਤੇ ਇਹ ਜਿਹੜੇ ਬੰਦੇ ਦੀ 28 ਕੁ ਸਾਲ ਦੀ ਇਹਦੀ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ। ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਬਾਰਡਰ ਦੇ ਉੱਤੇ ਰਹਿਣ ਕਰਕੇ ਇਹਨੇ ਆਪਣੇ ਲਿੰਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ। ਉਹ 'ਚ ਡਰੱਗ ਟ੍ਰੇਡ 'ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਅੱਜ ਤੱਕ। ਜੇ ਆਪਾਂ ਇਹਦੀ ਪ੍ਰੀਵੀਅਸ ਹਿਸਟਰੀ ਦੇਖੀਏ, ਇਹਦੇ ਖਿਲਾਫ ਕੋਈ ਪੁਰਾਣਾ ਕੇਸ ਨਹੀਂ ਹੈ।
ਦੂਜੇ ਕੇਸ ਦੇ ਵਿੱਚ ਇਸਲਾਮਾਬਾਦ ਥਾਣੇ ਦੇ ਅਧੀਨ police ਨੇ ਤਿੰਨ ਹੋਰ ਮੁਲਜ਼ਮ ਕਾਬੂ ਕੀਤੇ ਨੇ, ਜਿਨ੍ਹਾਂ ਕੋਲੋਂ 1 ਕਿਲੋ 50 ਗ੍ਰਾਮ heroine ਤੇ ਇੱਕ ਆਲਟੋ ਗੱਡੀ ਵੀ ਬਰਾਮਦ ਹੋਈ ਹੈ। ਇਹਨਾਂ ਵਿੱਚੋਂ ਇੱਕ ਮੁਲਜ਼ਮ ਦੇ ਮਾਮੇ ਦੇ ਪਾਕਿਸਤਾਨ ਦੇ ਨਾਲ ਲਿੰਕ ਸਾਹਮਣੇ ਆਏ ਨੇ, ਜੋ ਕਿ ਰਾਜਸਥਾਨ ਦੇ ਵਿੱਚ ਰਹਿੰਦਾ ਹੈ ਤੇ ਇਹੀ ਮਾਮਾ ਪਾਕਿਸਤਾਨ ਤੋਂ ਆਉਣ ਵਾਲੇ ਨਸ਼ੇ ਦੀ ਲੋਕੇਸ਼ਨ ਤੇ ਹਦਾਇਤਾਂ ਦਿੰਦਾ ਸੀ ਤੇ ਅੱਗੋਂ ਇਹ ਮੁਲਜ਼ਮ ਕਨਸਾਈਨਮੈਂਟ ਰਿਸੀਵ ਕਰਕੇ ਅੱਗੇ ਪਹੁੰਚਾਉਂਦੇ ਸੀ।
ਦੂਸਰਾ ਜਿਹੜਾ ਕੇਸ ਹੈ, ਉਹਦੇ 'ਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ ਇਸਲਾਮਾਬਾਦ police ਸਟੇਸ਼ਨ ਦੇ ਅੰਤਰਗਤ ਜਿਹੜਾ ਪਰਚਾ ਦਰਜ ਹੋਇਆ। ਮਨਪ੍ਰੀਤ ਏਲੀਅਸ ਗੋਰਾ ਇਹ ਫੜਿਆ ਗਿਆ, ਮੇਨ ਜਿਹੜਾ ਅਕਿਊਜ਼ਡ ਹੈ। ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਜੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ।
ਇਸ ਕੇਸ ਦੇ ਵਿੱਚ 1 ਕਿਲੋ ਤੇ 50 ਗ੍ਰਾਮ ਰਿਕਵਰੀ ਹੋਈ ਹੈ, ਨਾਲ ਇਹਦੇ ਆਲਟੋ ਕਾਰ ਵੀ ਫੜੀ ਗਈ ਹੈ। ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ, ਇਹਦਾ ਜਿਹੜਾ ਸਕਾ ਮਾਮਾ ਹੈ ਗੋਪਾਲ ਸਿੰਘ, ਉਹ ਰਹਿਣ ਵਾਲਾ ਵੈਸੇ ਪਿੱਛੋਂ ਹਰੀਕੇ ਤਰਨਤਾਰਨ ਦਾ ਹੈ, ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਣੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਹੈ, ਬਾਰਡਰ ਦੇ ਨੇੜੇ। ਔਰ ਉਹ ਹਰੀਕੇ ਦਾ ਵੈਸੇ ਪਿੱਛੋਂ ਰਹਿਣ ਵਾਲਾ ਗੋਪਾਲ ਸਿੰਘ, ਪਰ ਹੁਣ ਰਾਜਸਥਾਨ 'ਚ ਰਹਿ ਰਿਹਾ। ਬੇਸਿਕਲੀ ਗੋਪਾਲ ਸਿੰਘ ਹੀ ਮਾਸਟਰਮਾਈਂਡ ਚ ਉੱਭਰ ਕੇ ਆਇਆ ਇਸ ਇਨਵੈਸਟੀਗੇਸ਼ਨ 'ਚ। ਉਹਦੇ ਬਾਹਰ ਪਾਕਿਸਤਾਨ ਨਾਲ ਸੰਬੰਧ ਸੀ, ਉਸ ਤੋਂ ਬਾਅਦ ਉਹ ਇੱਥੇ ਡਾਇਰੈਕਸ਼ਨ ਦਿੰਦਾ ਸੀ ਜਾਂ ਲੋਕੇਸ਼ਨ ਪਾਉਂਦਾ ਸੀ ਮਨਪ੍ਰੀਤ ਹੋਣਾਂ ਨੂੰ, ਫਿਰ ਇਹ ਜਾ ਕੇ ਕੰਸਾਈਨਮੈਂਟ ਚੁੱਕ ਕੇ ਤੇ ਅੱਗੇ ਦਿੰਦੇ ਸੀਗੇ। ਮਨਪ੍ਰੀਤ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅੰਮ੍ਰਿਤਪਾਲ ਸਿੰਘ ਏਲੀਅਸ ਪਾਲ, ਇਹ ਵੀ ਸੇਮ ਪਿੰਡ ਦੇ, ਦਲੀਰੀ ਪਿੰਡ ਹੈ, ਥਾਣਾ ਖਾਲੜਾ ਤਰਨਤਾਰਨ ਦੇ ਵਿੱਚ ਦੋਨਾਂ ਦਾ। ਇਹ ਦੁਬਈ ਤੋਂ ਵਾਪਸ ਆਇਆ ਜਿਹੜਾ ਅੰਮ੍ਰਿਤਪਾਲ ਹੈ, ਤੇ ਅੰਮ੍ਰਿਤਪਾਲ ਦੇ ਸੰਬੰਧ ਇੱਕ ਭਾਰਤ ਏਲੀਅਸ ਪਾਲੋ ਹੈ, ਇਹ ਪੀਐਸ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਇਹ ਕਾਫੀ ਐਕਟਿਵ ਸਮਗਲਰ ਹੈ, ਜੋ ਇਹਦੀ ਪੁੱਛਗਿੱਛ ਪਤਾ ਲੱਗਿਆ, ਔਰ ਕਾਫੀ ਸਮੇਂ ਤੋਂ ਇਹ ਕੰਸਾਈਨਮੈਂਟਸ ਪਾਕਿਸਤਾਨ ਦੇ ਥਰੂ ਜਿਹੜੇ ਅੰਮ੍ਰਿਤਪਾਲ ਨੂੰ ਵਰਤਦਾ ਸੀਗਾ, ਤੇ ਅੰਮ੍ਰਿਤਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ।
Bureau report, Jagbani TV.